ਹਾਂਜੀ, ਰੂਹ ਨੂੰ ਖੁਸ਼ ਕਰਨ ਵਾਲੇ ਇੰਨੇ ਸੋਹਣੇ ਡਿਜ਼ਾਈਨ ਲੈ ਕੇ ਆਏ ਆ, ਤੁਸੀਂ ਦੇਖਦੇ ਹੀ ਰਹਿ ਜਾਓਗੇ। ਸਪੈਸ਼ਲ ਦੁਪੱਟੇ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਏ ਨੇ। ਇਹ ਪਿਓਰ ਜਾਰਜਟ ਦਾ ਦੁਪੱਟਾ ਹੋਏਗਾ ਬਨਾਰਸੀ ਸਟਾਈਲ ਦੇ ਵਿੱਚ ਤੇ ਉਹਦੇ ਉੱਪਰ ਮਿਰਰ ਵਰਕ ਕੀਤਾ ਹੋਇਆ ਤੇ ਬਾਰਡਰਸ ਬਹੁਤ ਜ਼ਿਆਦਾ ਹੈਵੀ ਨੇ ਪਾਕਿਸਤਾਨੀ ਸਟਾਈਲ ਦੇ ਵਿੱਚ। ਤੁਸੀਂ ਬ੍ਰਾਈਡਲ ਵਾਸਤੇ ਲੈ ਸਕਦੇ ਹੋ। ਐਂਡ ਇਹ ਕਾਟਨ ਦੀਆਂ ਫਰੋਕਸ ਹੋਣਗੀਆਂ ਅਨਾਰਕਲੀ ਦੇ ਵਿੱਚ ਵਿਦ ਦੁਪੱਟਾ। ਤੁਸੀਂ ਗਰਲਸ ਟਾਈਪ ਦੇ ਵਿੱਚ ਇਹ ਲੈ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਨੇ। ਐਂਡ ਸਪੈਸ਼ਲ ਇਹ ਵਾਲੇ ਸੂਟ ਆਪਾਂ ਰੈਡੀ ਕੀਤੇ ਨੇ ਸ਼ਿਮਰ ਦੇ ਵਿੱਚ। ਸ਼ਿਮਰ ਦਾ ਕਾਫੀ ਜ਼ਿਆਦਾ ਟ੍ਰੈਂਡ ਹੈ ਤੇ ਨਾਲ ਦੁਪੱਟੇ ਆਉਣਗੇ ਜੀ ਚਿਨੌਨ ਦੇ। ਦੁਪੱਟਿਆਂ ਦੇ ਉੱਪਰ ਵੀ ਫੋਰ ਸਾਈਡ ਬਹੁਤ ਜ਼ਿਆਦਾ ਸੋਹਣਾ ਹੈਵੀ ਵਰਕ ਕੀਤਾ ਹੋਇਆ। ਹੈਂਡ ਵਰਕ ਐਂਡ ਆਰੀ ਵਰਕ ਦੇ ਵਿੱਚ ਮਿਕਸ ਇਹ ਵਰਕ ਆਏਗਾ ਜੀ। ਇਹ ਸਪੈਸ਼ਲ ਵਿਸਕੋਸ ਜਾਰਜਟ ਦੇ ਸੂਟ ਹੋਣਗੇ। ਇਹਨਾਂ ਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਹੋਇਆ ਜੀ, ਥ੍ਰੈਡ ਯੂਜ਼ ਕੀਤਾ ਹੋਇਆ ਹੈ ਤੇ ਵਿਦ ਦੁਪੱਟਿਆਂ ਦੇ ਉੱਪਰ ਵੀ ਬੂਟੀਆਂ ਆਉਣਗੀਆਂ। ਬਹੁਤ ਜ਼ਿਆਦਾ ਸੋਹਣੇ 5 ਮੀਟਰ ਆਲ ਓਵਰ ਸੂਟ ਹੋਣਗੇ। ਐਂਡ ਇਹ ਮਸ਼ੀਨ ਵਰਕ ਦੇ ਸੂਟ ਆਪਾਂ ਐਡ ਕੀਤੇ ਨੇ, ਕੁਝ ਸੂਟ ਰੈਡੀ ਹੋਏ ਨੇ ਤੇ ਵਿਦ ਦੁਪੱਟੇ ਵੀ ਇਹਨਾਂ ਦੇ ਨਾਲ ਰੈਡੀ ਹੋਏ ਨੇ। ਦੁਪੱਟਿਆਂ ਦੇ ਉੱਪਰ ਵਰਕ ਆਏਗਾ ਜਾਂ ਫਿਰ ਕੱਟ ਵਰਕ ਆਏਗਾ, ਤੁਹਾਨੂੰ ਲੈਸਾਂ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਸ਼ਿਪ।